ਪਿਆਰਿਓ, ਫਿਰ ਮੈਲ ਲਹਿ ਜਾਂਦੀ ਆ, ਮੈਲ। ਆਪਦੇ ਬੱਚਿਆਂ ਨੂੰ ਵੱਡਿਆਂ ਦਾ ਸਤਿਕਾਰ ਕਰਨਾ। ਸਾਡੇ ਗੁਰੂ ਨੇ ਆਪਣੇ ਘਰ ਤੋਂ ਗੱਲ ਸ਼ੁਰੂ ਕੀਤੀ ਆ। ਆ ਦੇਖੋ, ਪ੍ਰਿਥੀ ਚੰਦ ਉੱਚੇ ਬੋਲ ਬੋਲਦਾ ਤੇ ਗੁਰਮੁਖ ਪਿਆਰਿਓ, ਸਤਿਗੁਰੂ ਇਹ ਇਤਿਹਾਸ ਸੁਣਾਉਂਦੇ, ਸ੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਕਦੇ ਪੜ੍ਹਦੇ ਹੁੰਦੇ, ਕਹਿੰਦੇ ਪ੍ਰਿਥੀ ਚੰਦ ਨੂੰ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਆਹ ਦੇਖ ਆਪਣੇ ਗੁਰੂ ਪਿਤਾ ਦਾ ਕੀ ਬਚਨ ਆ, ਕੀ ਬਚਨ ਆ ਭਾਈ? ਫਿੱਕੇ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ ਜੀ, ਫਿੱਕੇ ਬੋਲ ਨਾ, ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਫਿੱਕੇ ਬੋਲ ਨਾ।
ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਫਿੱਕੇ ਬੋਲਣਾ,
ਬੋਲ ਨਾ ਜ਼ਬਾਨ ਵਿੱਚੋਂ ਬੋਲੀਏ,
ਫਿੱਕੇ ਬੋਲਣਾ।
ਬੜੇ ਭਾਈ, ਬੋਲ ਨਾ ਜ਼ਬਾਨ ਵਿੱਚੋਂ,
ਬੋਲਣਾ ਜ਼ਬਾਨ ਵਿੱਚੋਂ
ਫਿੱਕੇ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ ਜੀ, ਫਿੱਕੇ ਬੋਲ ਨਾ, ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ ਤੇਰਾ, ਤੇਰਾ ਤਨ ਮਨ ਫਿੱਕਾ ਹੋ ਜੂਗਾ, ਫਿੱਕੇ ਬੋਲ ਨਾ, ਬੋਲ ਨਾ ਜ਼ਬਾਨ ਵਿੱਚੋਂ ਬੋਲੀਏ ਬਾਬਾ, ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ ਤੇਰਾ, ਤੇਰਾ ਤਨ ਮਨ। ਵਾਹਿਗੁਰੂ।
ਫਿੱਕੇ ਬੋਲਣਾ,
ਬੋਲ ਨਾ ਜ਼ਬਾਨ ਵਿੱਚੋਂ, ਵਾਹ ਭਾਈ ਵਾਹ। ਹਾਂ, ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤੇਰਾ, ਤੇਰਾ
ਤਨ ਮਨ ਫਿੱਕਾ ਹੋ ਜੂਗਾ, ਫਿੱਕੇ ਬੋਲਣਾ।
ਉਹ ਫਿੱਕੇ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਫਿੱਕੇ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ ਬਈ,
ਫਿੱਕੇ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਫਿੱਕੇ ਬੋਲਣਾ ਜ਼ਬਾਨ ਵਿੱਚੋਂ ਬੋਲੀਏ।
ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਇਹ ਫਿੱਕੇ ਬੋਲ ਬੋਲੀ ਗਿਆ ਪ੍ਰਿਥੀ ਚੰਦ, ਭੱਜ ਗਿਆ। ਸਤਿਗੁਰ ਨੇ ਕਹਿੰਦੇ ਇਹਦੇ ਜਾਮੇ ਚੋਂ, ਘਰ ਵਿੱਚ ਇਹਦਾ ਇੱਕ ਜਾਮਾ ਮਤਲਬ ਚੋਲਾ ਹੋਰ ਪਿਆ, ਉਹਦੇ ਵਿੱਚ ਚਿੱਠੀਆਂ ਕੱਢ ਕੇ ਲੈ ਕੇ ਆਓ। ਲੈ ਕੇ ਆਏ ਸਿੱਖ। ਇਦੂੰ ਅਗੇਤਰ ਸਤਿਗੁਰ ਕਹਿੰਦੇ ਠੀਕ ਹੈ, ਜੇ ਤੂੰ ਸੱਚ ਬੋਲਦਾ ਇਉਂ ਕਰ, ਇਹ ਚਾਰ ਪਦਿਆਂ ਦਾ ਸ਼ਬਦ ਬਣਦਾ, ਤਿੰਨ ਪਦੇ ਹੋ ਗਏ, ਆ ਤੀਜਾ ਨੰਬਰ ਲਿਖਿਆ, ਚੌਥਾ ਪਦ ਤੂੰ ਉਚਾਰ ਦੇ, ਅਸੀਂ ਮੰਨ ਲਾਂਗੇ ਵੀ ਤੂੰ ਚਿੱਠੀ ਲੁਕੋਈ ਨਹੀਂ। ਤੇ ਗੁਰਮੁਖ ਪਿਆਰਿਓ, ਜੇ ਤਾਂ ਅੰਦਰ ਸ਼ਾਂਤੀ ਹੋਵੇ, ਜੇ ਤਾਂ ਅੰਦਰ ਪ੍ਰੇਮ ਹੋਵੇ, ਜੇ ਤਾਂ ਅੰਦਰ ਪਿਆਰ ਹੋਵੇ, ਫਿਰ ਤਾਂ ਗੱਲ ਔੜੇ। ਹੁਣ ਈਰਖਾ ਵਿੱਚ ਹਿਰਦਾ ਭੁੱਜਿਆ ਪਿਆ, ਤੇ ਗੁਰਮੁਖ ਪਿਆਰਿਓ, ਈਰਖਾ ਵਿੱਚ ਹਿਰਦਾ ਭੁੱਜਿਆ ਪਿਆ, ਕਿੱਥੋਂ ਫਿਰ ਸੁਭ ਗੱਲਾਂ ਆਉਣ ਨੋ ਪਿਆਰਿਓ। ਬੇਨਤੀ ਕਰਾਂ, ਹਾਲ ਆਪਣਾ ਵੀ ਇਹੀ ਆ। ਉਹ ਮੂਹਰੇ ਕਿਵੇਂ ਲੰਘ ਗਿਆ, ਉਹਦਾ ਸਤਿਕਾਰ ਕਿਵੇਂ ਹੁੰਦਾ, ਉਹਨੂੰ ਕਿਉਂ ਵੱਧ ਚੀਜ਼ ਮਿਲ ਗਈ? ਅਸੀਂ ਤਾਂ ਈਰਖਾ ਅੰਦਰ ਹੀ ਭੁੱਜੇ ਪਿਆ।